Khanna ਪੁਲਿਸ ਦੀ ਵੱਡੀ ਕਾਰਵਾਈ, ਨਾਜਾਇਜ਼ ਅਸਲੇ ਸਮੇਤ ਪੰਜ ਕਥਿਤ ਦੋਸ਼ੀਆਂ ਨੂੰ ਤਿੰਨ ਪਿਸਤੌਲਾਂ ਸਮੇਤ ਮੈਗਜ਼ੀਨ 23, ਜਿੰਦਾ ਕਾਰਤੂਸ ਕਾਰਾਂ ਸਮੇਤ ਬਰਾਮਦ, ਕਾਬੂ ਕਰਨ ਦਾ ਦਾਅਵਾ। ਦੂਜੇ ਕੇਸ ਵਿੱਚ ਨਸ਼ਾ ਸਪਲਾਈ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕਰ
ਰੋਕ ਕੇ ਤਲਾਸ਼ੀ ਲਿੱਤੀ ਤੇ ਉਹਨਾਂ ਨੇ ਇੱਕ ਪੈਕੇਟ ਨੂੰ ਸਿੱਟਤਾ ਸੀਗਾ ਤੇ ਉਹ ਜਦੋਂ ਪੈਕੇਟ ਨੂੰ ਚੈੱਕ ਕੀਤਾ ਤੇ ਉਹਦੇ ਅੰਦਰ 400 ਗ੍ਰਾਮ ਹੈਰੋਇਨ ਰਿਕਵਰ ਹੋਈ। ਫਤਿਹਗੜ੍ਹ ਸਾਹਿਬ ਤੋਂ ਆ ਰਹੇ ਸੀਗੇ। ਇਹਨਾਂ ਦੇ ਕੋਲੋਂ ਇੱਕ 32 ਬੋਰ ਦਾ ਪਿਸਟਲ, ਉਹਦੇ ਨਾਲ ਉਹਦਾ ਮੈਗਜ਼ੀਨ ਪਲੱਸ ਦੋ ਜਿੰਦਾ ਰਾਉਂਡ, ਜਿਹਦੇ ਵਿੱਚ ਚਾਰ ਪਰਸਨ ਸਵਾਰ ਸੀਗੇ। ਇਹਨਾਂ ਨੇ ਪੁਲਿਸ ਨੂੰ ਦੇਖ ਕੇ ਗੱਡੀ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ। ਪੁਲਿਸ ਦੇ ਜੋ
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਪੁਲਿਸ ਦੀ ਵੱਡੀ ਕਾਰਵਾਈ, ਨਾਜਾਇਜ਼ ਅਸਲੇ ਸਮੇਤ ਪੰਜ ਕਥਿਤ ਦੋਸ਼ੀਆਂ ਨੂੰ ਤਿੰਨ ਪਿਸਤੌਲਾਂ ਸਮੇਤ ਮੈਗਜ਼ੀਨ 23, ਜਿੰਦਾ ਕਾਰਤੂਸ ਕਾਰਾਂ ਸਮੇਤ ਬਰਾਮਦ, ਕਾਬੂ ਕਰਨ ਦਾ ਦਾਅਵਾ। ਦੂਜੇ ਕੇਸ ਵਿੱਚ ਨਸ਼ਾ ਸਪਲਾਈ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕਰ 400 ਗ੍ਰਾਮ ਹੀਰੋਇਨ ਸਮੇਤ ਕਥਿਤ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ।
ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਤੇ ਡੀਆਈਜੀ ਲੁਧਿਆਣਾ ਰੇਂਜ ਸਤਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਖੰਨਾ ਵਿਖੇ ਅਪਰਾਧ ਤੇ ਅਪਰਾਧੀਆਂ ਨੂੰ ਰੋਕਣ ਦੀ ਪ੍ਰਕਿਰਿਆ ਦੇ ਵਿੱਚ 13 ਅਕਤੂਬਰ ਨੂੰ ਹੇਡੋਂ ਚੌਕੀ ਦੇ ਨੇੜੇ ਇੱਕ ਨਾਕਾ ਲੱਗਿਆ ਹੋਇਆ ਸੀਗਾ, ਜਿੱਥੇ ਇੱਕ ਸ਼ੱਕੀ ਗੱਡੀ ਆਂਦੀ ਦਿਸੀ ਤੇ ਜਦੋਂ ਉਹਨਾਂ ਨੂੰ ਰੋਕਣ ਦਾ ਪੁਲਿਸ ਨੇ ਇਸ਼ਾਰਾ ਕੀਤਾ ਤੇ ਉਹ ਥੋੜੇ ਘਬਰਾਏ। ਦੋ ਮੁੰਡੇ ਉਹ ਗੱਡੀ ਨੂੰ ਡਰਾਈਵ, ਮਤਲਬ ਗੱਡੀ ਦੇ ਵਿੱਚ ਸੀਗੇ ਤੇ ਜਦੋਂ ਪੁਲਿਸ ਨੇ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਉਹ ਥੋੜੇ ਘਬਰਾਏ ਤੇ ਸ਼ੱਕ ਕੇ ਬੁਨਿਆਦ 'ਤੇ ਜਦੋਂ ਪੁਲਿਸ ਨੇ ਉਹਨਾਂ ਦੀ ਰੋਕ ਕੇ ਤਲਾਸ਼ੀ ਲਿੱਤੀ ਤੇ ਉਹਨਾਂ ਨੇ ਇੱਕ ਪੈਕੇਟ ਨੂੰ ਸਿੱਟਤਾ ਸੀਗਾ ਤੇ ਉਹ ਜਦੋਂ ਪੈਕੇਟ ਨੂੰ ਚੈੱਕ ਕੀਤਾ ਤੇ ਉਹਦੇ ਅੰਦਰ 400 ਗ੍ਰਾਮ ਹੈਰੋਇਨ ਰਿਕਵਰ ਹੋਈ। ਤੇ ਆ ਦੋਨੋਂ ਮੁੰਡੇ, ਇੱਕ ਦਾ ਨਾਂ ਅਮਨਦੀਪ ਸਿੰਘ ਹੈਗਾ ਤੇ ਦੂਜੇ ਦਾ ਨਾਂ ਹੈ ਵੰਸ਼, ਦੋਨੋਂ ਹੀ ਫਿਰੋਜ਼ਪੁਰ ਦੇ ਰਹਿਣ ਵਾਲੇ ਹੈ। ਇਹ ਦੋਨੋਂ ਹੀ ਮੋਹਾਲੀ ਚੰਡੀਗੜ੍ਹ ਵੱਲ ਜਾ ਰਹੇ ਸੀਗੇ। ਉੱਥੇ ਇਹਨਾਂ ਦੇ ਦੱਸਣ ਮੁਤਾਬਿਕ ਇਹ ਸਟੂਡੈਂਟਸ ਨੂੰ ਉੱਥੇ ਚਿੱਟਾ ਵਗੈਰਾ ਵੇਚਦੇ ਹੈ ਤੇ ਆ ਇਹਨਾਂ ਦਾ ਚੌਥਾ ਗੇੜਾ ਸੀਗਾ ਤੇ ਇਹ ਪਿੱਛੋਂ ਫਿਰੋਜ਼ਪੁਰ ਦਾ ਹੀ ਇੱਕ ਮੁੰਡਾ ਹੈਗਾ ਸ਼ਿਵਮ, ਉਹਦੇ ਕੋਲੋਂ ਆ ਹੈਰੋਇਨ ਲੈ ਕੇ ਆਏ ਸੀਗੇ ਤੇ ਅੱਗੇ ਵੇਚਣ ਜਾ ਰਹੇ ਸੀਗੇ। ਨਾਕੇ ਦੇ ਉੱਪਰ ਇਹਨਾਂ ਨੂੰ ਰੋਕ ਕੇ ਇਹਨਾਂ ਨੂੰ ਫਿਰ ਅਰੈਸਟ ਕੀਤਾ ਗਿਆ। 280 number FIR Samrala police station ਦੇ ਵਿੱਚ ਉਹ ਕੀਤੀ ਗਈ। ਫਿਰ ਦਰਜ ਕੀਤੀ ਗਈ।
ਤੇ ਮੈਮ, ਜਿਹੜੇ ਕਿੱਥੋਂ ਲੈ ਕੇ ਆਉਂਦੇ ਸੀਗੇ ਜੀ, ਜਿਹੜੀ ਸਪਲਾਈ ਕਰ?
ਆ ਸ਼ਿਵਮ ਨਾਂ ਦਾ ਜੋ ਪਰਸਨ ਹੈ, ਉਹ ਫਿਰੋਜ਼ਪੁਰ ਦਾ ਹੀ ਹੈਗਾ, ਹਜੇ ਫੜਿਆ ਜਾਣਾ ਹੈਗਾ, ਹੀ is wanted. ਤੇ ਉਹਦੇ ਕੋਲੋਂ ਲੈ ਕੇ ਆਏ ਹੈ, ਉਸ ਦਿਨ ਵਾਲੀ ਤੋਂ ਉਹਦੇ ਕੋਲੋਂ ਲੈ ਕੇ ਆਏ। ਪਹਿਲਾਂ ਵੀ ਇਹ ਕਹਿੰਦੇ ਕਿ ਅਸੀਂ ਤਿੰਨ ਚਾਰ ਵਾਰੀ ਗੇੜਾ ਮਾਰ ਚੁੱਕੇ ਆ। ਉਸ ਦਿਨ ਵਾਲਾ ਇਹਨਾਂ ਦਾ ਚੌਥਾ ਗੇੜਾ ਸੀਗਾ, ਜਦੋਂ ਫਿਰੋਜ਼ਪੁਰ ਤੋਂ ਮੋਹਾਲੀ ਜਾ ਰਹੇ ਸੀਗੇ।
ਤੇ ਮੈਮ, ਇਹਨਾਂ ਦੀ ਪ੍ਰੋਫਾਈਲ ਕੀ ਹੈ? ਸਟੂਡੈਂਟ ਹੈ ਜਾਂ ਕੁਝ ਹੋਰ ਕਰਦਾ?
ਆ ਇੱਕ ਜੋ ਵੰਸ਼ ਹੈਗਾ, ਉਹ ਸਿਰਫ 19 ਸਾਲ ਦਾ ਹੈਗਾ, ਸਕੂਲ ਡ੍ਰੌਪ ਆਊਟ ਹੈਗਾ ਤੇ ਦੂਜਾ ਪਰਸਨ ਜੋ ਅਮਨਦੀਪ ਸਿੰਘ ਹੈ, ਉਹ ਤਕਰੀਬਨ 24-25 ਸਾਲ ਦਾ ਹੈਗਾ। ਕੰਮ ਕੁਝ ਨਹੀਂ ਕਰਦੇ, ਇਸੀ ਡਰੱਗ ਪੈਡਲਿੰਗ ਦੇ ਵਿੱਚ ਲੱਗੇ ਹੋਏ, ਬਾਰ-ਬਾਰ ਵੱਡੀ ਅਮਾਉਂਟ ਆਫ ਡਰੱਗ ਲੈ ਕੇ ਮੋਹਾਲੀ, ਚੰਡੀਗੜ੍ਹ ਲੈ ਕੇ ਜਾਂਦੇ।
ਪਹਿਲਾਂ ਵੀ ਕਿਸੇ ਕੇਸ 'ਚ ਇਨਵੋਲਵ ਹੈਗੇ ਆ?
ਹਜੇ ਤੱਕ ਫੜੇ ਨਹੀਂ ਗਏ ਸੀਗੇ, ਕਿਉਂਕਿ ਪਹਿਲੀ ਵਾਰੀ ਇੱਥੇ ਫੜੇ ਗਏ ਹੈ ਤੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹਜੇ ਤੱਕ ਕੁਝ ਨਹੀਂ ਮਿਲਿਆ। ਹੋ ਸਕਦਾ ਹੈ ਕਿ ਕਿਸੇ ਕ੍ਰਾਈਮ ਦੇ ਵਿੱਚ ਇਨਵੋਲਵਡ, ਫੜੇ ਨਹੀਂ ਗਏ, ਕਿਉਂਕਿ ਅਸੀਂ ਪਾਇਸ ਦਾ ਡੇਟਾ ਚੈੱਕ ਕੀਤਾ ਹੈ, ਅਰੈਸਟ ਵਾਲੇ ਦੇ ਵਿੱਚ ਕਿਤੇ ਨਹੀਂ ਰਿਫਲੈਕਟ ਹੋਇਆ ਹਜੇ ਤੱਕ।
ਠੀਕ ਹੈ ਮੈਮ।
9 ਅਕਤੂਬਰ ਨੂੰ ਪ੍ਰਿਸਟੀਨ ਮਾਲ ਦੇ ਨੇੜੇ ਨਾਕਾ ਲੱਗਿਆ ਹੋਇਆ ਸੀਗਾ। ਉੱਥੇ ਇੱਕ ਵਾਈਟ ਕਲਰ ਦੀ ਕਰੂਜ਼ ਥੋੜੀ ਸ਼ੱਕੀ ਜੀ ਲੱਗੀ ਤੇ ਜਦੋਂ ਪੁਲਿਸ ਪਾਰਟੀ ਨੇ ਉਹਨੂੰ ਰੋਕਿਆ ਤੇ ਉਹਦੇ ਵਿੱਚ ਦੋ ਜੋ ਮੁੰਡੇ ਸੀਗੇ, ਇੱਕ ਦਾ ਨਾਮ ਗੁਰਵਿੰਦਰ ਸਿੰਘ ਉਰਫ ਗਿੰਦਾ ਤੇ ਦੂਜੇ ਦਾ ਨਾਮ ਸੀਗਾ ਹਰਵਿੰਦਰ ਸਿੰਘ ਉਰਫ ਇੰਦਰ। ਆ ਦੋਨੋਂ ਹੀ ਫਤਿਹਗੜ੍ਹ ਸਾਹਿਬ ਤੋਂ ਆ ਰਹੇ ਸੀਗੇ। ਇਹਨਾਂ ਦੇ ਕੋਲੋਂ ਇੱਕ 32 ਬੋਰ ਦਾ ਪਿਸਟਲ, ਉਹਦੇ ਨਾਲ ਉਹਦਾ ਮੈਗਜ਼ੀਨ ਪਲੱਸ ਦੋ ਜਿੰਦਾ ਰਾਉਂਡ ਮਿਲੇ ਸੀਗੇ। ਆ ਦੋਨੋਂ ਹੀ ਆਪਣੇ ਆਪ ਨੂੰ ਸਟੂਡੈਂਟ ਪੋਲਿਟਿਕਸ ਦੇ ਵਿੱਚ ਦੱਸ ਰਹੇ ਸੀਗੇ ਕਿ ਐਕਟਿਵ ਹੈ ਤੇ ਉੱਥੇ ਫਤਿਹਗੜ੍ਹ ਸਾਹਿਬ ਮਾਤਾ ਗੁਜਰੀ ਕਾਲਜ ਦੇ ਵਿੱਚ ਇਲੈਕਸ਼ਨਸ ਵੇਲੇ ਉੱਥੇ ਜਾ ਰਹੇ ਸੀਗੇ। ਤੇ ਹੁਣ ਇਹਨਾਂ ਦਾ ਸਾਰਾ ਕ੍ਰਿਮੀਨਲ ਬੈਕਗ੍ਰਾਉਂਡ ਵਗੈਰਾ ਅਸੀਂ ਚੈੱਕ ਕਰ ਰਹੇ ਹਾਂ ਤੇ ਮੁਕੱਦਮਾ ਨੰਬਰ 213 ਸਿਟੀ 1 ਸਦਰ Khanna ਦੇ ਵਿੱਚ ਦਰਜ ਕੀਤਾ ਗਿਆ ਤੇ ਅੱਗੇ ਇਸ ਦੀ ਵੀ ਤਫਤੀਸ਼ ਜਾਰੀ ਹੈ ਕਿ ਇਹ ਪਿਸਟਲ ਆ ਕਿੱਥੋਂ ਲੈ ਕੇ ਆਏ ਸੀਗੇ ਤੇ ਕਿਵੇਂ ਇਹਨਾਂ ਨੂੰ ਇਹਦੀ ਵਰਤੋਂ ਕਰਨੀ ਸੀਗੀ। ਜੋ ਇਹਨਾਂ ਦੇ ਕਹਿਣ ਮੁਤਾਬਿਕ ਹੈ, ਕਿਉਂਕਿ ਦੋਨੋਂ ਨਵਾਂ ਸ਼ਹਿਰ ਦੇ ਹੈ, ਇਹਨਾਂ ਦੇ ਕੋਲ ਇੱਕ ਮਾਈਗ੍ਰੈਂਟ ਕੰਮ ਕਰਦਾ ਹੈ, ਆ ਕਹਿੰਦੇ ਕਿ ਉਹਦੇ ਕੋਲੋਂ ਅਸੀਂ ਪਿਸਟਲ ਲਿੱਤਾ ਸੀਗਾ, ਬਟ ਹਜੇ ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ।
ਮੈਮ, ਇਹ ਦੋਨੋਂ ਸਟੂਡੈਂਟ ਨੇ, ਕੀ ਹੈਗੇ ਨੇ ਜੀ?
ਤੇ ਮੈਮ, ਇਹ ਵੀ ਸਟੂਡੈਂਟ ਨੇ ਜਾਂ
ਸਟੂਡੈਂਟ ਪੋਲਿਟਿਕਸ ਦੇ ਵਿੱਚ ਐਕਟਿਵ ਦੱਸਦੇ ਹਾਂ। ਅਸੀਂ ਇਹਨਾਂ ਦੀ ਸਟੂਡੈਂਟ ਆਈਡੀਜ਼ ਵਗੈਰਾ ਰਿਟਰੀਵ ਕਰ ਰਹੇ ਹਾਂ। ਅਗਰ ਸਾਨੂੰ ਮਿਲਦਾ ਹੈਗਾ ਤਾਂ ਉਹ ਫਿਰ ਕਨਫਰਮ ਹੋ ਜਾਏਗਾ। ਹਜੇ ਉਹ ਕਨਫਰਮ ਨਹੀਂ ਕਰ ਸਕਦੇ ਕਿ ਸਟੂਡੈਂਟ ਹੈ ਜਾਂ ਸਿਰਫ ਕਾਲਜ ਦੇ ਵਿੱਚ because of election ਉੱਥੇ ਜਾ ਰਹੇ ਸੀਗੇ।
ਏਜ ਗਰੁੱਪ ਕਿੰਨਾ ਕੁ ਇਹਨਾਂ ਦੋਨਾਂ ਦਾ?
ਦੋਨਾਂ ਦਾ ਹੀ 25 ਤੋਂ 30 ਦੇ ਵਿਚਾਲੇ ਹੈਗਾ, ਮਤਲਬ ਦੋਨੋਂ ਹੀ ਮਿਡਲ ਟਾਈਪ ਕੇ ਜੋ ਏਜ ਗਰੁੱਪ ਤੇ ਹੈ।
ਠੀਕ ਹੈ ਮੈਮ।
Thank you.
8 October ਨੂੰ ਰਾਤ ਹੇਡੋਂ ਚੌਕੀ ਦੇ ਨੇੜੇ ਨਾਕਾ ਲੱਗਿਆ ਹੋਇਆ ਸੀਗਾ ਤੇ ਇੱਕ ਗੱਡੀ ਜਿਹਦੇ ਵਿੱਚ ਚਾਰ ਪਰਸਨ ਸਵਾਰ ਸੀਗੇ, ਇਹਨਾਂ ਨੇ ਪੁਲਿਸ ਨੂੰ ਦੇਖ ਕੇ ਗੱਡੀ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ। ਪੁਲਿਸ ਦੇ ਜੋ ਨਾਕਾਬੰਦੀ ਸੀਗੀ ਤੇ ਪੁਲਿਸ ਨੂੰ ਹਰਟ ਕਰਨ ਦੀ ਨੀਅਤ ਨਾਲ ਨਾਕੇ ਦੇ ਵਿੱਚ ਵੀ ਮਾਰ ਕੇ ਗੱਡੀ ਭਜਾ ਕੇ ਲੈ ਗਏ ਸੀਗੇ ਤੇ ਅੱਗੇ ਜਾ ਕੇ ਇਹਨਾਂ ਨੇ ਆਪਣੀ ਗੱਡੀ ਤੋਂ ਇੱਕ ਪਰਸਨ ਨੂੰ ਉਤਾਰਤਾ ਸੀਗਾ, ਜਿਹਦਾ ਨਾਂ ਦਿਲਪ੍ਰੀਤ ਸੀਗਾ। ਤੇ ਦਿਲਪ੍ਰੀਤ ਨੂੰ ਪੁਲਿਸ ਨੇ ਜਦੋਂ ਫੜਿਆ ਤੇ ਉਹਦੇ ਕੋਲੋਂ ਇੱਕ ਪਿਸਟਲ ਰਿਕਵਰ ਹੋ ਗਈ ਸੀਗੀ। ਉਦੋਂ ਬਾਅਦ ਕਿਉਂਕਿ ਗੱਡੀ ਦਾ ਨੰਬਰ ਅਸੀਂ ਟਰੇਸ ਕਰ ਲਿਆ ਸੀਗਾ ਤੇ ਗੱਡੀ ਨੂੰ ਫਿਰ ਅੱਗੇ ਆਲਮੋਸਟ ਹੌਟ ਚੇਸ, ਇਹਨਾਂ ਦੇ ਪਿੱਛਾ ਕਰਕੇ ਇਹਨਾਂ ਨੂੰ ਫੜਿਆ ਗਿਆ ਤੇ ਗੱਡੀ ਤੋਂ ਫਿਰ ਅੱਗੇ ਇੱਕ ਲਖਦੀਪ ਨਾਂ ਦਾ ਪਰਸਨ ਤੇ ਇੱਕ ਅਮਨਿੰਦਰ ਨਾਂ ਦਾ ਪਰਸਨ, ਇਹਨਾਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਦੇ ਕੋਲੋਂ ਵੀ ਇੱਕ 9 mm ਦੀ ਪਿਸਟਲ, ਜੋ ਕਿ ਟਰਕਿਸ਼ ਮੇਡ ਹੈਗੀ, ਜਿੰਗਾਨਾ ਉਹਦੇ ਉੱਪਰ ਲਿਖਿਆ ਹੋਇਆ ਸੀਗਾ ਨਾ, ਉਹ ਰਿਕਵਰ ਹੋਈ। ਟੋਟਲ ਇਨ ਤਿੰਨ ਬੰਦਿਆਂ ਦੇ ਕੋਲੋਂ ਦੋ ਪਿਸਟਲਸ ਤੇ 21 ਰਾਉਂਡਸ ਰਿਕਵਰ ਹੋਏ ਸੀਗੇ। ਇਹਨਾਂ ਨੇ ਇੱਕ ਹੋਰ ਆਪਣੇ ਸਾਥੀ, ਜਿਹਦਾ ਨਾਂ ਰਿੰਕੂ ਸੀਗਾ, ਉਹਨੂੰ ਉਤਾਰਤਾ ਸੀਗਾ। ਉਹ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ, ਹਜੇ ਉਹਦੀ ਭਾਲ ਜਾਰੀ ਹੈਗੀ। ਤੇ ਇਹਨਾਂ ਦੀ ਜਦੋਂ ਪੁੱਛਗਿੱਛ ਅਸੀਂ ਕੀਤੀ ਤੇ ਸਾਨੂੰ ਲਖਦੀਪ ਨੇ ਦੱਸਿਆ ਕਿ ਉਹਦਾ ਬ੍ਰਦਰ ਇੰਦਰ, ਉਹ ਯੂਐਸ ਦੇ ਵਿੱਚ ਰਹਿੰਦਾ ਹੈ ਤੇ ਉਹ ਇੱਕ ਸਾਹਿਬ ਸਰਬਜੋਤ ਦੇ ਨਾਲ ਉੱਥੇ ਰਹਿੰਦਾ ਹੈ, ਸਰਬਜੀਤ ਉਰਫ ਸਾਹਿਬ। ਤੇ ਅੱਜ ਜੋ ਸਾਹਿਬ ਉਰਫ ਸਾਬੀ ਹੈਗਾ, ਆ ਸਾਡੇ ਇੱਥੇ ਮਲੌਦ ਏਰੀਆ ਦਾ ਰਹਿਣ ਵਾਲਾ ਹੈਗਾ, ਇਹਦੇ ਪਿਛੋਕੜ, ਤੇ ਹੁਣ ਇਹ ਯੂਐਸ ਦੇ ਵਿੱਚ ਹੈ। ਇੱਥੇ ਕੁਝ ਮਹੀਨੇ ਪਹਿਲੇ ਗ੍ਰੀਨਫੀਲਡ ਹੋਟਲ ਦੇ ਸਾਹਮਣੇ ਵੀ ਫਾਇਰਿੰਗ ਦਾ ਕੇਸ ਹੋਇਆ ਸੀਗਾ, ਜਿੱਥੇ ਦੋ ਗੈਂਗਸ ਆਪਸ ਵਿੱਚ ਲੜੀ ਸੀਗੀਆਂ। ਉਸ ਕੇਸ ਦੇ ਵਿੱਚ ਵੀ ਆ ਸਾਬੀ ਉਰਫ ਸਾਹਿਬ ਨੇ ਹੀ ਵੈਪਨਸ ਪ੍ਰੋਵਾਈਡ ਕਰਾਏ ਸੀਗੇ। ਆ ਉਸ ਵਾਰਦਾਤ ਦੇ ਵਿੱਚ ਵੀ ਆ ਜੋ ਟਰਕਿਸ਼ ਮੇਡ ਵੈਪਨ ਹੈ 9 mm, ਉਹ ਉਸ ਵਾਰਦਾਤ ਦੇ ਵਿੱਚ ਵੀ ਇਸਤੇਮਾਲ ਹੋਇਆ ਸੀਗਾ। ਤੇ ਇਹਨੇ ਆਪਣੇ ਫਾਦਰ ਦੇ ਕੋਲ, ਜੋ ਸਾਬੀ ਹੈ, ਇਹਨੇ ਆਪਣੇ ਫਾਦਰ ਦੇ ਕੋਲ ਰੱਖੇ ਸੀਗੇ। ਇਸ ਗਰੁੱਪ ਨੂੰ ਵੀ ਸਾਬੀ ਦੇ ਫਾਦਰ, ਜਿਹਦਾ ਨਾਂ ਗੁਰਦੀਪ ਹੈਗਾ, ਉਹਨੇ ਹੀ ਇਸ ਗਰੁੱਪ ਨੂੰ ਵੈਪਨ ਅੱਗੇ ਪ੍ਰੋਵਾਈਡ ਕਰਾਇਆ ਸੀਗਾ। ਤੇ ਹੁਣ ਇਸ ਵਾਲੇ ਕੇਸ ਦੇ ਵਿੱਚ ਤਿੰਨ ਪਰਸਨ ਜੋ ਕਿ ਮੌਕੇ ਤੋਂ ਫੜੇ ਗਏ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ। ਤੇ ਉਦੋਂ ਬਾਅਦ ਗੁਰਦੀਪ ਸਿੰਘ, ਜੋ ਸਾਹਿਬ ਉਰਫ ਸਾਬੀ ਦਾ ਫਾਦਰ ਹੈਗਾ, ਤੇ ਇਹਦੇ ਨਾਲ ਨਾਲ ਇੱਕ ਸਨੀ, ਜੋ ਕਿ ਰਿੰਕੂ ਨਹੀਂ, ਸਨੀ ਸੀਗਾ, ਸਨੀ, ਉਹ ਜੋ ਵਾਂਟਡ ਹੈਗਾ। ਇਹਦੇ ਨਾਲ ਸਾਹਿਬਜੋਤ ਨੂੰ ਵੀ ਅਸੀਂ ਇਹਦੇ ਵਿੱਚ ਉਹ ਕਰ ਲਿਆ ਹੈਗਾ, ਨੋਮੀਨੇਟ ਕਰ ਲਿਆ। ਇਹਨਾਂ ਦੇ ਕਹਿਣ ਮੁਤਾਬਿਕ ਜੋ ਲਖਦੀਪ ਹੈਗਾ, ਉਹ ਅੱਗੇ ਇਹਨਾਂ ਨੂੰ ਮੋਹਾਲੀ ਲੈ ਕੇ ਜਾ ਰਿਹਾ ਸੀਗਾ। ਆਪਣੇ ਕਿਸੇ ਫਰੈਂਡ ਤੋਂ ਉਹਨੇ ਇਹਨਾਂ ਦੀ ਰਿਹਾਇਸ਼ ਦਾ ਬੰਦੋਬਸਤ ਕੀਤਾ ਸੀਗਾ। ਸਾਬੀ ਨੇ ਹੀ ਇਹਨਾਂ ਨੂੰ ਅੱਗੇ ਟਾਰਗੇਟ ਵਗੈਰਾ ਕੁਝ ਦੇਣਾ ਸੀਗਾ। ਹਜੇ ਇਹਨਾਂ ਨੂੰ ਟਾਰਗੇਟ ਬਾਰੇ ਨਹੀਂ ਪਤਾ ਸੀਗਾ। ਇਹਨਾਂ ਦਾ ਸਿਰਫ ਰਹਿਣ ਦਾ ਬੰਦੋਬਸਤ ਲਖਦੀਪ ਨੇ ਅੱਗੇ ਮੋਹਾਲੀ ਵਿਖੇ ਕਰਾਇਆ ਸੀਗਾ ਤੇ ਹੁਣ ਇਹਨਾਂ ਨੂੰ ਫੜ ਲਿਆ ਗਿਆ ਹੈ। ਤੇ ਅੱਗੇ ਦੋਨੋਂ ਚੀਜ਼ ਦੇ ਉੱਪਰ ਹੀ ਪੁਲਿਸ ਦੀ ਤਫਤੀਸ਼ ਜਾਰੀ ਹੈ ਕਿ ਵੈਪਨ ਕਿੱਥੋਂ ਕਿੱਥੋਂ ਆਏ ਹੈ, ਕੀ ਟ੍ਰੇਲ ਸੀਗੀ ਵੈਪਨ ਦੀ। ਦੂਜਾ ਹੈਗਾ ਕਿ ਇਹਨਾਂ ਨੂੰ ਅੱਗੇ ਕੀ ਟਾਰਗੇਟ ਮਿਲਣਾ ਸੀਗਾ, ਕੀ ਕੋਈ ਟਾਰਗੇਟ ਕਿਲਿੰਗ ਸੀ ਜਾਂ ਕੁਝ ਹੋਰ ਸੀਗਾ, ਉਹ ਅਸੀਂ ਵੈਰੀਫਾਈ ਕਰਨਾ ਹੈ। ਤੀਜਾ ਹੈਗਾ ਕਿ ਇਹਨਾਂ ਦਾ ਪਹਿਲਾਂ ਵਾਲੇ ਵੀ ਕਿਸ ਕਿਸ ਕ੍ਰਾਈਮ ਦੇ ਵਿੱਚ ਇਨਵੋਲਵਡ ਹੈ, ਕਿਉਂਕਿ ਜੋ ਲਵਦੀਪ ਹੈ, ਇਹਦੇ ਉੱਪਰ ਪੁਰਾਣੇ 5 FIRs ਨੇ ਤੇ ਜੋ ਸਾਬੀ ਹੈ, ਇਹਦੇ ਉੱਪਰ ਇੱਕ ਜੋ ਗ੍ਰੀਨਫੀਲਡ ਵਾਲਾ ਹੋਟਲ ਵਾਲਾ ਜੋ ਮੁਕੱਦਮਾ, ਉਹਦੇ ਵਿੱਚ ਵੀ ਹੀ ਗ੍ਰੀਨਲੈਂਡ ਵਾਲਾ, ਉਹਦੇ ਵਿੱਚ ਵੀ ਵਾਂਟਡ ਹੈਗਾ। ਤੇ ਆ ਗੁਰਦੀਪ ਜੋ ਹੈ, ਸਾਬੀ ਦਾ ਫਾਦਰ ਹੈ, ਇਹਦੇ ਉੱਪਰ ਵੀ ਦੋ FIRs ਹੈ। ਪਹਿਲਾ ਇੱਕ NDPS ਦੀ ਵੀ ਹੈ, ਦੂਜਾ ਉਹ ਜੋ ਹੋਟਲ ਦੀ ਫਾਇਰਿੰਗ ਵਾਲੇ ਉਹ ਇਨਸੀਡੈਂਟ, ਤੀਜਾ ਇਹਦੇ ਵਿੱਚ ਵੀ ਇਹ ਨੋਮੀਨੇਟ ਕੀਤਾ ਗਿਆ।
ਮੈਮ, ਜਿਹੜਾ ਸਾਹਿਬਜੋਤ ਹੈ, ਇਹਨੂੰ ਬਾਹਰੋਂ ਲਿਆਉਣ ਲਈ ਵੀ ਕੁਝ ਕੀਤਾ ਜਾ ਰਿਹਾ ਹੈਗਾ ਜੀ?
ਇਹਨਾਂ ਜੀ ਬਿਲਕੁਲ, ਪਹਿਲਾਂ ਵਾਲੇ ਦੇ ਵਿੱਚ ਵੀ ਅਸੀਂ ਇਹਦਾ ਲੁੱਕਆਊਟ ਸਰਕੂਲਰ ਵੀ ਜਾਰੀ ਕਰਾਇਆ ਹੈਗਾ ਤੇ ਅੱਗੇ ਵੀ ਇਸ ਵਾਲੇ ਕੇਸ ਦੇ ਵਿੱਚ ਵੀ ਫਿਰ ਇਹਦੇ ਨਾਲ ਨਾਲ ਪੁਲਿਸ ਦੀ ਜਦੋਂ ਤਫਤੀਸ਼ ਪੂਰੀ ਹੁੰਦੀ ਹੈ, ਐਵੀਡੈਂਸ ਕਲੈਕਟ ਕਰਕੇ ਅਸੀਂ ਇਹਦਾ ਰੈੱਡ ਕਾਰਨਰ ਨੋਟਿਸ ਵੀ ਜਾਰੀ ਕਰਾਏਂਗੇ ਤੇ ਇਹਨੂੰ ਵਾਪਸ ਲਾਉਣ ਦਾ ਵੀ, ਕਿਉਂਕਿ ਇੱਥੇ ਅਗਰ ਇਹ ਕ੍ਰਾਈਮ ਦੇ ਵਿੱਚ ਇਨਵੋਲਵਡ ਹੈ, ਇੱਥੇ ਅਗਰ ਇਹ ਵੈਪਨ ਰਿਲੇਟਡ ਕ੍ਰਾਈਮ ਕਰਾ ਰਿਹਾ ਹੈਗਾ, ਇੱਥੇ ਗੈਂਗ ਵਾਰਸ ਵਗੈਰਾ ਕਰਾ ਰਿਹਾ ਹੈਗਾ ਤੇ ਮਤਲਬ ਇੰਪੋਰਟੈਂਟ ਵੀ ਹੈਗਾ ਤੇ ਵਾਂਟਡ ਕ੍ਰਿਮੀਨਲ ਹੈ ਸਾਡੇ ਲਈ, ਤੇ ਅਸੀਂ ਪੂਰਾ ਲਾਣ ਨੂੰ ਇਹਨੂੰ ਇੱਥੇ ਤਾਂ ਕਿ ਜਸਟਿਸ ਸਰਵ ਕਰਾ ਜਾ ਸਕੇ, ਤੇ ਇਹਨੂੰ ਪੂਰਾ ਲਾਣ ਦੀ ਕੋਸ਼ਿਸ਼ ਕਰਾਂਗੇ।
ਮੈਮ, ਇਸ ਕੇਸ ਦੇ ਵਿੱਚ ਟੋਟਲ ਤਿੰਨ ਆਰੋਪੀ ਕਾਬੂ ਨੇ?
ਤਿੰਨ ਮੌਕੇ ਤੇ ਕੀਤੇ ਸੀਗੇ, ਉਹ ਤੋਂ ਬਾਅਦ ਗੁਰਦੀਪ ਜੋ ਹੈਗਾ, ਸਾਬੀ ਦਾ ਫਾਦਰ, ਉਹਨੂੰ ਕੀਤਾ ਹੈ ਤੇ ਅੱਜ ਜੋ ਸੰਜੂ ਹੈਗਾ ਉਹ ਵਾਂਟਡ ਹੈ, ਜੋ ਉੱਥੇ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਜੀ।